ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਜਣੇ ਇਸ ਸਮੇਂ ਸਾਹਮਣੇ ਬੈਠੇ ਟੀਵੀ ਦੇ, ਮੋਬਾਈਲ ਦੇ ਮੇਰੀ ਵੀਡੀਓ ਨੂੰ ਦੇਖ ਰਹੇ ਆ, ਸੱਚਾ ਪਾਤਸ਼ਾਹ ਜੀ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ। ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਜ਼ਰੂਰ ਪੂਰੀਆਂ ਕਰ ਦਿਓ। ਇਹੀ ਅਰਦਾਸ ਹੈ ਮੇਰੀ ਦਿਲੋਂ ਤੁਹਾਡੇ ਅੱਗੇ। ਲਓ ਜੀ, ਗੱਲ ਇੱਦਾਂ ਬਈ ਇੱਕ ਟਾਈਮ ਤਾਂ ਇੱਦਾਂ ਆ ਜਾਂਦਾ ਹੁੰਦਾ ਵੀ ਉਹ ਵੀ ਚਲੋ ਮੈਂ ਤੁਹਾਨੂੰ ਪਹਿਲਾਂ ਸ਼ੁਰੂ ਤੇ ਲੈ ਜਾਂਦਾ ਥੋੜ੍ਹਾ ਜਿਹਾ ਨਾ, ਫਿਰ ਤੁਹਾਨੂੰ ਸਮਝ ਨਹੀਂ ਲੱਗਣੀ ਹੈਗੀ। ਕੱਲ੍ਹ ਮਾਸੀ ਨੇ ਲਾਲਾ ਲਾਲਾ ਕਰਤੀ, "ਹਮ ਜਾਏਂਗੇ ਜੀ, ਹਮ ਜਾਏਂਗੇ", ਬਥੇਰੀ ਰੋਕੀ ਉਹ। ਉਹ ਭਾਈ ਉਹਨੂੰ ਉਹਦੇ ਸਹੁਰੇ ਛੱਡਿਆ ਆਇਆ ਫਿਰ ਮੈਂ। ਤੇ ਚਲੋ ਮੁੜ ਕੇ ਆ ਗਏ ਇੱਥੇ। ਮੁੜ ਕੇ ਆਉਣ ਤੋਂ ਬਾਅਦ ਅੱਜ ਸਵੇਰ ਦੀ ਮਾਮੀ ਉਹ ਨੇਤਰ, ਉਹ ਮੇਰਾ ਪੁੱਤ ਬਣ ਗਏ। ਕਦੇ ਮੈਨੂੰ ਵੀਰ ਬਣਾ ਲੈਂਦੀ, ਕਦੇ ਪੁੱਤ ਬਣਾ ਲੈਂਦੀ ਹੈ। ਉਹ ਮੈਨੂੰ ਭਜਾ ਉੱਥੇ, ਉਹ ਉੱਥੇ ਬੱਕਰੇ ਬਰਾਗ ਨੇ ਖਾ ਜਾਣੇ ਓਏ, ਉਹ ਨਿਆਣੇ ਤੰਗ ਹੋ ਗਏ ਓਏ, ਉਹ ਐਂ ਹੋ ਗਿਆ, ਉਹ ਫਲਾਣਾ ਹੋ ਗਿਆ, ਪਤਾ ਨਹੀਂ ਕਿੰਨੇ ਕੁ ਬਹਾਨੇ ਲਾਈ ਜਾਂਦੀ ਹੈ ਪੱਧਰ ਤੇ। ਚਲੋ ਬਹਾਨੇ ਵੀ ਕਾਹਨੂੰ, ਚਲੋ ਐਂ ਤਾਂ ਠੀਕ ਹੈ। ਕਹਿੰਦੀ ਵੀ ਜਿੱਦਣ ਚਿੱਠੀ ਤੋਰਨੀ ਮੈਂ ਉੱਦਣ ਆ ਜਾਊਂਗੀ, ਤੂੰ ਮੈਨੂੰ ਛੱਡਿਆ, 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 ਐਂ ਚੱਲੀ ਜਾਂਦਾ। ਉਧਰ ਸ਼ਾਮ ਦਾ ਟਾਈਮ ਹੋਣੇ ਵਾਲਾ, ਦੇਖਦੇ ਹਾਂ ਲੋ ਪਲਾਨ ਵਿੱਚੇ ਆ। ਮਾਮੀ ਤਾਂ ਹੁਣ ਵੀ ਆਸ ਲਾਈ ਬੈਠੀ ਪੂਰੀ ਵੀ ਛੱਡ ਕੇ ਆਊਗਾ ਇਹ। ਐ ਬੜੀ ਗੱਲ ਵੀ ਕੋਈ ਨਹੀਂ ਹੈਗੀ, ਜਦ ਮਨ ਦੇ ਵਿੱਚ ਧਾਰ ਲਈ ਗੱਲ ਵੀ ਛੱਡ ਵੀ ਆਊਗਾ, ਇਹ ਵੀ ਕੋਈ ਗੱਲ ਨਹੀਂ। ਪਰ ਰੋਜ਼ ਜਦ ਤੀਆ ਕੁ ਪਹਿਰ ਹੁੰਦਾ ਹੈ, 2-2:30 ਕੁ ਵਜੇ ਤੇ ਸਾਡੇ ਘਰ ਦੇ ਵਿੱਚ ਇੱਕ ਸਿਲਸਿਲਾ ਸ਼ੁਰੂ ਹੋ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਉਹੀ ਟੈਨਸ਼ਨ ਬੀਬੀਆਂ ਭੈਣਾਂ ਦੀ, ਸਵੇਰੇ ਉੱਠ ਕੇ ਕੰਮ ਨਿਬੇੜਨਾ, ਬਸ ਦੁਪਹਿਰ ਦੇ ਤੱਕ ਨਾਲੇ ਕਹੀ ਜਾਣਾ, "ਕਿਆ ਬਣਾਉਂਗੇ ਅੱਜ, ਕਿਆ ਬਣਾਉਂਗੇ?" ਬਸ ਇਹਨਾਂ ਵਾਸਤੇ ਹੀ ਖਾਣ ਪੀਣ ਦਾ ਸਮਾਨ ਨਹੀਂ, ਬੰਦਾ ਆਪ ਤਾਂ ਨੂਣ ਨਾਲ ਹੀ ਖਾ ਲਵੇ। ਕਿਆ ਕਰੀਏ, ਮਜਬੂਰ ਹਾਂ।
ਘਰ ਦੇ ਵਿੱਚ ਸਮਾਨ ਦੀ ਕਿਸੇ ਪ੍ਰਕਾਰ ਦੀ ਕਮੀ ਨਹੀਂ ਹੈਗੀ।
ਲੈ, ਕਮੀ ਨਹੀਂ ਹੈਗੀ।
ਦਾਲਾਂ ਦੂਲਾਂ ਦੇ ਗਲ ਡੱਬੇ ਭਰੇ ਵੇ, ਜੇ ਮੈਂ ਤੁਹਾਨੂੰ ਦਿਖਾਵਾਂ।
ਰੋਜ਼ ਤਾਂ ਮੂੰਗੀ ਮਸਰੀ ਬਣਾਉਣ ਤੇ ਰਹੀ।
ਮੂੰਗੀ ਮਸਰੀ ਬਣਾਏ ਨੂੰ ਕਿੰਨੇ ਦਿਨ ਹੋ ਗਏ?
ਕਹਿੰਦਾ ਕਿੰਨੇ ਦਿਨ ਹੋ ਗਏ? ਆਹ ਹੁਣ ਕਜੇ ਬਣਾਈ ਤੀ।
ਹੁਣ ਜੇ
ਪਰਸੋਂ ਬਣਾਈ ਤੀ। ਪਰਸੋਂ।
ਪਰਸੋਂ।
ਮੂੰਗੀ ਮਸਰੀ?
ਹਾਂ।
ਮਾਹਾਂ ਦੀ ਦਾਲ ਕਿੱਦਣ ਬਣਾਈ ਤੀ ਫਿਰ?
ਮੈਂ ਇਹ ਬਣਾਈ ਤੀ ਮੂੰਗੀ ਮਸਰੀ।
ਨਹੀਂ, ਮਾਹਾਂ ਦੀ ਦਾਲ ਕਿੱਦਣ ਬਣਾਈ ਤੀ?
ਮਾਹਾਂ ਦੀ ਦਾਲ ਬਣਾਈ ਤੀ ਚੌਥੇ।
ਅੱਛਾ, ਛੋਲਿਆਂ ਦੀ ਦਾਲ ਕਿੱਦਣ ਬਣਾਈ ਤੀ?
ਛੋਲੇ ਦਾਲ ਕਿੱਦਾਂ ਬਣਾਉਣੇ? ਛੋਲੇ ਦਾਲ ਮਾਹਾਂ ਚ ਪੈ ਗਈ ਤੀ, ਮੂੰਗੀ ਮਸਰੀ ਦੇ ਵਿੱਚ ਵੀ ਪੈ ਗਈ
ਕਾਲੇ ਛੋਲੇ, ਚਿੱਟੇ ਛੋਲੇ, ਰਾਜਮਾਂਹ, ਆਲੂ ਪਕੌੜੇ।
ਸਾਰਾ ਕੁਛ।
ਪਕੌੜੇ ਦੀ ਕੜ੍ਹੀ ਰਾਤ ਖਾਧੀ।
ਕੱਲ੍ਹ ਚੌਥੇ ਕਹਿੰਦੀ ਸੀ ਨਾ, ਚੌਥੇ ਦਾ ਰਿਸ਼ਤੇਦਾਰ ਆਇਆ, ਪਤਾ ਤੈਨੂੰ ਮਟਰ ਪਨੀਰ ਖਾਧਾ ਤਾ। ਤੇ ਕੋਲ ਤੀ ਐਂ ਛੱਡਤਾ ਵੀ ਇਹਨੂੰ ਕਿਹੜਾ ਪਤਾ ਲੱਗਣਾ ਤਾ।
ਨਾ, ਇਹ ਜੀ ਕਿਆ ਗੱਲ ਆ? ਦੀਦੀ, ਬਣਾਏ ਕਿ ਨਹੀਂ ਆਪਾਂ ਨੇ ਮਾਹਾਂ ਦੀ ਦਾਲ?
ਕਿੱਥੇ ਤੇ ਆਈ ਤੀ ਪਹਿਲਾਂ ਜ਼ਿਆਦਾ?
ਤੁਸੀਂ ਆਏ
ਮਿਲਾਉਂਦਾ ਜੀ ਤੁਹਾਨੂੰ ਭਾਬੀ ਨੂੰ। ਮਿਲੋ ਜੀ ਭਾਬੀ ਨੂੰ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰੇ, ਸਤਿ ਸ੍ਰੀ ਅਕਾਲ ਜੀ। ਬਣਾਈ ਆ ਜੀ ਅਸੀਂ ਮੂੰਗੀ ਮਸਰੀ ਮਿਕਸ ਦਾਲ ਬਣਾਈ ਤੀ।
ਅੱਛਾ।
ਹਾਂ। ਇਹ ਉਦਣ ਦੀ ਗੱਲ ਆ, ਜਦੋਂ ਰੋਪੜ ਤੇ ਕੱਪੜੇ ਲੈ ਕੇ ਆਏ, ਮਾਸੀ ਆਈ ਸ਼ਾਮ ਨੂੰ।
ਹਾਂ।
ਪਰਸੋਂ ਆਈ ਤੀ ਵੇ ਮਾਸੀ।
ਹਾਂ, ਉਦਣ ਮੂੰਗੀ ਮਸਰੀ।
ਫਿਰ ਪਰਸੋਂ।
ਮੇਰੀ ਸੁਣ ਬਾਤ, ਮੂੰਗੀ ਮਸਰੀ, ਛੋਲਿਆਂ ਦੀ ਦਾਲ,
ਛੋਲੇ ਦੀ ਦਾਲ। ਮੋਠਾਂ ਦੀ ਦਾਲ।
ਮੋਠਾਂ ਦੀ ਦਾਲ।
ਮਸਰੀ, ਫੇਰ ਮੂੰਗੀ ਮਸਰੀ।
ਨਹੀਂ, ਫਿਰ ਕੜ੍ਹੀ ਕਦੋਂ ਬਣਾਈ, ਸਾਗ ਤੁਸੀਂ ਕਦੋਂ ਬਣਾਇਆ?
ਕੜ੍ਹੀ ਵੀ ਕੱਲ੍ਹ ਬਣਾਈ।
ਕੱਲ੍ਹ ਸਵੇਰੇ।
ਸਵੇਰੇ।
ਹਾਂ।
ਸ਼ਾਮ ਨੂੰ ਸਾਗ ਬਣਾਇਆ।
ਫਿਰ ਹੁਣ ਹਾਲ ਸੋਚੀ ਜਾਂਦੇ ਹੋ ਤੁਸੀਂ ਵੀ ਹਾਲ ਕਿਆ ਬਣਾਉਣਾ ਹੋਰ।
ਫਿਰ ਹੁਣ ਕਿਆ ਕਰੀਏ?
ਅੱਛਾ, ਮੈਨੂੰ ਐਂ ਦੱਸੋ ਵੀ ਫਰਿੱਜ ਦੇ ਵਿੱਚ ਪਨੀਰ ਪਿਆ ਹੈ ਇਸ ਵੀਰ? ਹੈਂ? ਫਰਿੱਜ ਤਾਂ ਤੁਸੀਂ ਖੋਲਦੀਆਂ ਡੇਲੀ।
ਪਰ ਯਾਦ ਭੁੱਲ ਜਾਂਦੀ।
ਜੋ ਤੁਸੀਂ ਖੋਲਦੇ ਨਹੀਂ ਮਿੱਠਾ ਖਾਣ ਨੂੰ।
ਲਿਫਾਫੇ ਜੇ ਭੁੱਲ ਜਾਂਦੀ।
ਮੈਨੂੰ ਤਾਂ ਪਤਾ ਵੀ ਫਰਿੱਜ ਵਿੱਚ ਕਿਆ ਚੀਜ਼ ਪਈ ਹੈ, ਵੀ ਜਿਹੜੀ ਮੈਨੂੰ ਟੈਨਸ਼ਨ ਨਾ ਹੋਵੇ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਨਾ।
ਉਹ ਪਈ ਵੀ ਲੱਡੂਆਂ ਕੋਲ ਨੂੰ ਇਹ ਆ, ਜਿਹੜਾ ਬੰਦਾ ਲੱਡੂ ਖਾਂਦਾ ਹੋਊਗਾ, ਉਹਨੂੰ ਪਤਾ ਹੋਊਗਾ। ਗੱਲ ਇਹ ਆ।
ਅੱਛਾ। ਤੇ ਮੈਂ ਔਰ ਜੈਸਮੀਨ ਨੇ ਕੱਲ੍ਹ ਜੇ ਸਾਗ ਤੇ ਸ਼ਿਮਲਾ ਮਿਰਚ ਲੈ ਕੇ ਆਏ 2 ਕਿੱਲੋ, ਉਹ ਵੀ ਪਏ ਹੋਣ ਕਿਤੇ।
ਉਹ ਵੀ ਪਈ ਆ।
ਇਹ ਵੀਰ, ਦੱਸੀਂ ਮਾੜਾ ਜਿਹਾ ਕਿੱਧਰ ਨੂੰ। ਕਿਆ?
ਪਈ ਆ।
ਹਲ ਕਾਹਦੀ ਟੈਨਸ਼ਨ ਹੋਈ ਵੀ ਆ? ਮੈਨੂੰ ਟੈਨਸ਼ਨ ਦਾ ਪਤਾ ਲੱਗੇ। ਦੇਖ, ਤੁਸੀਂ ਗੱਲ ਕਰੀ ਕਿਆ ਬਣਾਈਏ, ਕਿੱਦਾਂ ਕਰੀਏ, ਮੇਰੇ ਦਿਮਾਗ 'ਚ ਜਦੇ ਫਰਿੱਜ ਵੀ ਘੁੰਮ ਗਿਆ, ਸ਼ਿਮਲਾ ਮਿਰਚ ਵੀ ਘੁੰਮ ਗਈ। ਹੈਂ?
ਫਿਰ ਦੀਦੀ, ਅੱਜ ਸ਼ਿਮਲਾ ਮਿਰਚ ਬਣਾਈਏ।
ਸ਼ਿਮਲਾ ਮਿਰਚ ਬਣਾ ਲੈਣਾ।
ਆਲੂ ਪਾ ਕੇ, ਹੈਂ?
ਆਲੂ ਪਾ ਕੇ, ਹਾਂ, ਆਲੂ ਪਾ ਕੇ ਬਣਾ ਲਓ।
ਆਲੂ ਪਾ ਕੇ ਬਣਾ ਲਓ।
ਨਹੀਂ ਮਾਮੀ, ਤੇਰੇ ਰਿਸ਼ਤੇਦਾਰਾਂ ਨੇ ਇੱਕ ਦਿਨ ਸ਼ਿਮਲਾ ਮਿਰਚ ਤੇ ਕਿਆ ਪਨੀਰ ਵਾਲੀ ਕਿਆ ਇੰਨੀ ਘੈਂਟ ਸਬਜ਼ੀ ਬਣਾਈ ਵੀ ਸੀ ਬਈ ਉਹਨਾਂ ਨੇ, ਓਹ ਹੋ ਹੋ।
ਬਣਾਈ ਵੀ ਤੀ ਬਈ ਛੋਟੀ ਭਰਜਾਈ ਨੇ।
ਹਾਂ, ਅੱਛਾ, ਮੈਂ ਦੇਖ, ਮੇਰੇ ਤਾਂ ਢਿੱਡ 'ਚ ਜਗ੍ਹਾ ਨਹੀਂ ਤੀ ਹੈਗੀ, ਪਰ ਮਾਮੀ ਨੇ ਮੈਨੂੰ ਗੱਡੀ 'ਚ ਬੈਠ ਕੇ ਗੱਲ ਦੱਸੀ ਜਿੱਦਣ ਅਸੀਂ ਭੇਲੀ ਦੇ ਕੇ ਆਏ ਆ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹਨੇ ਮੈਨੂੰ ਸੁਣ, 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 ਨਾ, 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 ਇਹਨੇ ਮੈਨੂੰ ਕਿਆ ਟੇਸਟ, ਜਿੱਦਣ ਇਹ ਚੀਜ਼ ਸਵਾਦ ਕਹਿ ਦਿੰਦੀ ਆ ਉੱਥੇ ਨਾਨਕਿਆਂ ਵੀ, ਤਾਂ ਸਾਨੂੰ ਕਿੰਨੀ ਸਵਾਦ ਲੱਗਦੀ ਹੈ।
ਆਪ ਸਾਰੇ ਬੰਦੇ ਦਾ ਟੇਸਟ। ਪਹਿਲੀ ਤਾਂ ਗੱਲ ਇਹ ਹੈ ਮਾਮੀ ਵੀ ਆਪਣੇ ਪੇਕਿਆਂ ਨੂੰ ਕੌਣ ਨਿੰਦਦਾ ਹੁੰਦਾ?
ਤੂੰ ਕੱਲੀ ਕਿਉਂ ਖਾ ਕੇ ਆਈ? ਨਾ, ਸੱਚੀ ਸਵਾਦ ਨਹੀਂ ਤੀ ਹੈਗੀ?
ਸਵਾਦ ਨਹੀਂ।
ਆਪਣੇ ਪੇਕਿਆਂ ਨੂੰ ਤਾਂ ਕੋਈ ਨਿੰਦਦਾ ਹੀ ਨਹੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਕਈ ਸਵਾਦ ਬਣਾਈ ਵੀ ਤੀ ਐਨ। ਰਾਜਮਾ ਵੀ ਬਣਾਏ ਵੇ ਤੇ, ਪਰ ਉਹ ਸਬਜ਼ੀ ਕੁਛ ਅਲੱਗ ਹੀ ਤੀ, ਪਨੀਰ।
ਨਹੀਂ, ਮੈਨੂੰ ਮਾਮੀ ਨੇ ਦੱਸਿਆ, ਕਹਿੰਦੀ, "ਨੇਤਰ, ਜੇ ਤੂੰ ਦੋ ਰੋਟੀਆਂ ਖਾ ਲੈਂਦਾ ਉੱਥੇ।" ਮੈਂ ਕਿਹਾ, "ਕਿਵੇਂ, ਕਿਆ ਹੋ ਗਿਆ?" ਕਹਿੰਦੀ, "ਬਹੁਤ ਸਵਾਦ ਸਬਜ਼ੀ ਤੀ," ਕਹਿੰਦੀ, ਸ਼ਿਮਲਾ ਮਿਰਚ।
ਮਾਮੀ ਨੇ ਵੀ ਗਲਤੀ ਕਰੀ ਫਿਰ।
ਹਾਂ।
ਵੀ ਪਾ ਕੇ ਟੀਫਨ ਦੇ ਵਿੱਚ ਥੋੜੀ ਜਿਹੀ, ਵੀ ਭਾਈ ਡਰਾਈਵਰ ਨੂੰ ਭੁੱਖ ਲੱਗ ਜਾਂਦੀ ਹੈ।
ਟੀਫਨ ਚ ਕਾਹਨੂੰ ਮਾਮੀ, ਪੂਣੀ ਬਣਾ ਕੇ ਮਤਲਬ ਕਿਤੇ ਗਏ ਲਿਫਾਫੇ ਚ ਪਾ ਦਿੰਦੀ।
ਨਾ, ਉਹਨਾਂ ਨੇ ਬਹੁਤ ਪੁੱਛਿਆ ਮੈਨੂੰ ਵੀ ਖਾ ਲਓ। ਦੋਨੇ ਭਰਜਾਈਆਂ ਨੇ ਬਹੁਤ ਲੰਗਰ ਪਾਣੀ ਬਾਰੇ ਪੁੱਛਿਆ ਉਹਨਾਂ ਨੇ। ਜਦ ਜਗ੍ਹਾ ਹੀ ਨਹੀਂ ਸੀ, ਸਾਗ ਤਾਂ ਖਾ ਕੇ ਗਏ ਤੇ ਉਦਣ ਵੀ ਸਾਗ ਹੀ ਬਣਿਆ ਪਤਾ ਆਪਣੇ ਨਾ।
ਉਦਣ ਵੀ ਸਾਗ ਹੀ ਤਾਂ, ਸਾਗ ਨਾਲ ਮੱਕੀ ਦੀ ਰੋਟੀ ਤਾਂ ਖਾ ਕੇ।
ਉਹ ਉੱਥੇ ਬੈਠ ਕੇ ਖਾ ਕੇ ਨਹੀਂ ਤੇ ਗਏ ਹੈਗੇ, ਰੱਜ ਕੇ ਮੇਰਾ ਤਾਂ ਢਿੱਡ ਰੱਜਿਆ ਪਤਾ ਬਈ ਉਦਣ, ਓਹੋ ਹੋ।
ਐਤਵਾਰੀ।
ਐਤਵਾਰ ਦੀ ਗੱਲ ਆ, ਹਾਂ, ਪਿਛਲੇ ਦੀ। ਹਫ਼ਤਾ ਹੋ ਚੱਲਿਆ।
ਹਫ਼ਤਾ ਹੋ ਚੱਲਿਆ, ਕੱਲ੍ਹ ਨੂੰ ਹਫ਼ਤਾ ਹੋ ਜਾਣਾ।
ਕੱਲ੍ਹ ਨੂੰ ਸੰਡੇ ਹਫ਼ਤਾ ਹੋ ਜਾਣਾ। ਫਿਰ ਅੱਜ ਮੰਮੀ ਹੁਣ?
ਅੱਜ ਫਿਰ ਸੋਚ ਵਿਚਾਰ ਵਿੱਚ ਲੱਗੇ ਵੇ ਆ ਵੀ ਕਿਉਂ ਨਾ ਸ਼ਿਮਲਾ ਮਿਰਚ ਚੀਰ ਕੇ ਵਿੱਚ ਪਨੀਰ ਪਾ ਕੇ ਅਸੀਂ ਵੀ ਉਹੀ ਸਬਜ਼ੀ ਟਰਾਈ ਕਰਦੇ ਆ।
ਹਨਾ?
ਹੋਰ।
ਗੱਲ ਸੁਣਾ ਨਾ, ਖਰਾਬ ਬਣ ਜੂ। ਜਾਂ ਆਪਣੀ ਭਰਜਾਈ ਨੂੰ ਫੋਨ ਕਰ ਲੈ ਵੀ ਤਾਂ ਸਵਾਦ ਜਿਹੜਾ ਕਿੱਥੇ ਤੇ ਖਰੀਦ ਕੇ ਲਿਆਉਂਦਾ, ਜਿਹੜਾ ਵਿੱਚ ਪਾਇਆ ਤਾ।
ਫੋਨ ਕਿਉਂ ਕਰਨਾ ਅਸੀਂ?
ਹਾਂ।
ਅਸੀਂ ਬੈਠ ਕੇ ਇੰਨੇ ਜਣੇ ਬਣਾ ਲੂੰਗਾ।
ਬਣਾ ਲੈਣੀ ਅਸੀਂ। ਅਸੀਂ ਕਿਉਂ ਕਿਸੇ ਨੂੰ ਫੋਨ
ਅਸੀਂ ਕਾਹਦੇ ਕਰੀਏ ਕਿਸੇ ਨੂੰ ਫੋਨ?
ਨਹੀਂ, ਕਿਸੇ ਦਾ ਨਹੀਂ ਹੈਗਾ, ਉਹ ਸਾਡੇ ਆਪਣੇ ਰਿਸ਼ਤੇਦਾਰ ਆ।
ਆਪਣੇ ਕਾਹਦੇ ਕਰਨਾ ਹੈ ਨਾ ਵੀ।
ਨਹੀਂ, ਅਗਲਾ ਕਹੂਗਾ।
ਨਹੀਂ, ਪੁੱਛ ਸਕਦੇ ਆ। ਮੌਲਾ, ਐਡੀ ਵੀ ਬੜੀ ਕਿਆ ਗੱਲ ਆ, ਦੱਸ ਪੁੱਛਣੇ 'ਚ ਕਿਆ ਗੱਲ ਆ? ਹਨਾ, ਕੋਈ ਸਲਾਹ ਕਿਸੇ ਤੇ ਲੈ ਲਈਏ ਤਾਂ ਇਹ 'ਚ ਕਿਆ ਵਿਗਾੜ ਆ?
ਅਸੀਂ ਆਪਣਾ ਵੀ ਦਿਮਾਗ ਵਰਤਾਂਗੇ।
ਪਹਿਲਾਂ ਤੁਸੀਂ ਆਪਣਾ ਦਿਮਾਗ ਵਰਤ ਲਓ। ਮੇਰਾ ਪਨੀਰ ਯਾਰ ਜਿਹੜੀ 2 ਕਿਲੋ ਉਹ ਹੈ, ਉਹਨੂੰ ਖਰਾਬ ਕਰ ਦਿਓ। ਜਦੋਂ ਖਰਾਬ ਹੋ ਗਈ, ਬਾਅਦ ਚ ਪੁੱਛਿਓ ਫੋਨ ਕਰਕੇ ਫਿਰ ਵੀ ਕਿੱਕਣਾ ਬਣਦੀ ਹੈ।
ਕੋਈ ਨਹੀਂ, ਅਸੀਂ ਬਾਅਦ ਚ ਪੁੱਛਾਂਗੇ। ਬਹੁਤਾ ਕਰਦੇ ਆ, ਚਲੋ ਤੁਸੀਂ ਹੋ ਚੁੱਲ੍ਹੇ ਦੇ ਕੋਲ।
ਚੱਲ।
ਮੈਂ ਕਦੇ ਹੋਵਾਂ, ਮੈਨੂੰ ਤਾਂ ਪਤਾ ਹੀ ਨਹੀਂ।
ਤੁਸੀਂ ਵੀ ਤਾਂ ਚੀਜ਼ ਸਵਾਦ ਬਣਾਉਂਦੇ ਆ।
ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਹੈਗਾ।
ਆ ਗਈ ਗੱਲ ਨਾ ਨੇਤਰ ਤੇਰੇ ਵਾਲੀ।
ਹਾਂ।
ਤੇਰੇ ਵਾਲੀ ਗੱਲ ਆ ਗਈ।
ਹਾਂ।
ਅੱਛਾ।
ਲੈ, ਪਾਰਟੀ ਬਦਲ ਲਈ ਸੁਖਵੀਰ ਨੇ ਤਾਂ।
ਸੁਖਵੀਰ ਨੇ ਫਿਰ।
ਇਹ ਤਾਂ ਪਾਰਟੀ ਆਪਣੀ ਪਾਰਟੀ 'ਚ ਚਲੇ ਗਈ ਉਧਰ ਨੂੰ।
ਦੀਦੀ, ਆਪਾਂ ਇਹ ਕਰਦੇ ਆ।
ਹਾਂ।
ਦੇਖ, ਆਪਾਂ ਨੂੰ ਕੰਮ ਬਹੁਤ ਆ, ਹਲੇ ਕੱਪੜੇ ਕੁੱਪੜੇ ਤਾਰਨੇ ਆ।
ਹਾਂ।
ਆਪਾਂ ਸਬਜ਼ੀ ਭਾਜੀ ਦੀ ਤਿੰਨੇ ਜਣੇ ਰਲ ਕੇ ਤਿਆਰੀ ਕਰਤੀ।
ਹਾਂ, ਨੇਤਰ ਬਣਾਉਣਾ।
5 ਮਿੰਟ ਲੱਗਣੇ ਆ। ਉਹ ਤੇ ਬਾਅਦ ਤੜਕਾ ਲਾ ਦੇ ਬਸ।
ਸਾਰੀ ਗੇਮ ਤਾਂ ਤੜਕੇ ਦੀ ਹੈ।
ਉਹ ਨਹੀਂ, ਤੁਸੀਂ ਤਾਂ ਨਾ ਬਸ ਬੇਕਾਰ ਹੀ ਤੜਕਾ ਲਾ ਦੋ ਤਾਂ ਵੀ ਸਵਾਦ ਲੱਗਦਾ ਹੈ।
ਲੈ, ਦੇਖਿਆ, ਦੇਖਿਆ, ਐਡੇ ਐਡੇ ਪੰਪ ਮਾਮੀ।
ਫਿਰ ਆਏ ਨਾ, ਫਿਰ ਬਾਬਾ ਜੀ ਕਾਹਦੇ ਕੰਮ ਕਹਿੰਦੇ ਆ।
ਬਾਬਾ ਜੀ।
ਬਾਬਾ ਜੀ ਨੇ।
ਇਹ ਮੈਨੂੰ ਗੱਲਾਂ 'ਚ ਉਲਝਾਉਣ ਨੂੰ ਫਿਰਦੀਆਂ ਤਿੰਨੇ ਜਣੀਆਂ।
ਨਹੀਂ, ਇਹ ਕਹਿੰਦੇ, ਬਾਬਾ ਜੀ ਆਪਣੇ ਹੱਥ ਨਾਲ ਧੂਪ ਬੱਤੀ ਪਾ ਦਿਓ।
ਬਾਬਾ ਜੀ, ਤੁਸੀਂ ਉਹ ਵਚਨ ਕਰਨੇ ਆ ਸਬਜ਼ੀ ਨੂੰ ਵੀ ਜੋ ਕਰਨੇ ਆ।
ਨਹੀਂ, ਇਹ ਬਾਬਾ ਜੀ ਤਾਂ ਐਸੇ ਹੀ ਆ ਵੀ ਬਿਨਾ ਅੱਗ ਵਾਲੇ ਤੇ ਹੀ ਦੇਣਾ।
ਸਬਜ਼ੀ ਬਣਾ
ਬਿਨਾ ਫੂਕਾਂ ਮਾਰ ਮਾਰ ਕੇ ਸਬਜ਼ੀ ਬਣਾ।
ਚੱਲ ਸਹੀ ਗੱਲ ਆ।
ਹਾਂ।
ਨੇਤਰ ਬਣਾਊਗਾ, ਤੂੰ ਮਾਮੀ ਚਲੀ ਕਰੋ ਤਿਆਰੀ, ਨੇਤਰ ਲਾਊਗਾ ਤੜਕਾ।
ਅੱਛਾ।
ਆਪਾਂ ਚੀਰ ਚੂਰ ਕਰਕੇ
ਵਾਹਿਗੁਰੂ ਸੱਚਾ ਪਾਤਸ਼ਾਹ।
ਸਾਡਾ ਕੁਛ ਪਿਆ, ਅੱਧਾ ਅੱਧਾ ਘਰੋੜਿਆ ਵਾ ਸਵੇਰ ਦਾ ਸਾਗ ਵਾਲਾ।
ਬਚਿਆ ਹੋਇਆ ਉਹ?
ਹਾਂ, ਸਮਾਨ ਜ਼ਿਆਦਾ।
ਸਮਾਨ ਬਚਿਆ ਪਿਆ, ਕੁਛ ਅਸੀਂ ਕੱਟ ਦੇਣਾ।
ਹਾਂ।
ਤੁਸੀਂ ਬਸ ਚੁੱਲ੍ਹੇ ਦੇ ਕੋਲ ਨੂੰ ਹੋ ਜਾਓ।
ਸਮਾਨ ਕੱਟ ਲਈਏ ਪਹਿਲਾਂ, ਫੇਰ ਕਰੂੰਗਾ।
ਚੁੱਲ੍ਹੇ ਕੋਲ ਨੂੰ ਹੋ ਜਾਓਗੇ।
ਹਾਂ, ਦੂਏ ਨੂੰ ਗਾਰਾ ਤੇ ਮਾਮੀ ਫੇਰ ਲੱਗੇ
ਤਾਂ ਉਹਨੂੰ ਫਾਂਸੀ ਚੜਾਈਏ। ਠੀਕ ਨੀ?
ਬਈ ਸੁਖਵੀਰ, ਤੁਸੀਂ ਉਹ ਕਰਨਾ ਕੰਮ, ਬਈ ਮੈਂ ਕਰਨੀ ਹੈ ਰੈਸਟ। ਮੈਨੂੰ ਘੰਟਾ 2 ਘੰਟੇ ਰੈਸਟ
ਰੈਸਟ ਕਰਨੇ ਨੂੰ ਐਂ ਕਰਦੇ ਸੀ, ਕਿਹੜਾ ਰਾਤ ਤੇ ਪਹਿਰਾ ਲਾਇਆ ਹੋਇਆ।
ਮੇਰੇ ਨਾ ਨਾਸਾਂ ਜਿਹੀਆਂ ਜਾਮ ਹੋਣ ਲੱਗ ਗਈਆਂ।
ਸਾਡੇ ਤਾਂ ਆਪ ਹੋਈ।
ਹੈਂ?
ਨਾਲੇ ਪਰਸੋਂ ਤੋਂ ਦੇਖਦੇ ਹੋ ਜੂ ਨਾ ਜਾਮ।
ਨਹੀਂ, ਮੇਰਾ ਪੈਰ ਭਾਬੀ ਕਾਲਾ ਹੋ ਗਿਆ, ਐ ਲੱਗਦਾ ਜਿਵੇਂ ਰੰਗ ਲੱਗ ਗਿਆ ਹੁੰਦਾ।
ਆਹ ਦਵਾਈ ਤਾਂ ਨੀ ਲਾਈ ਤਾਂ ਹੈ?
ਨਹੀਂ, ਉਹ ਨਹੀਂ ਲਾਈ।
ਹੈਂ, ਲਾਈ ਵੀ ਨਾ। ਕਿਆ ਲੋੜ ਆ? ਕੋਈ ਕਹਿ ਦੂਗਾ ਵੀ ਦਵਾਈ ਲਾਈ ਬੈਠਾ ਨੇਤਰ ਲਾਲ ਰੰਗ ਦੀ।
ਇਹ ਨਹੀਂ, ਹੁਣ ਚੱਲ ਠੀਕ ਹੀ ਹੋ ਗਿਆ, ਦਵਾਈ ਕਾਹਦੀ ਲਾਉਣੀ ਇਹਦੇ ਉੱਪਰ?
ਜੇ ਮਾੜਾ ਜਿਹਾ ਉਹ ਹੋਇਆ ਵਿੱਚ ਤਾਂ ਸਾਫ਼ ਹੋ ਜਾਊਗਾ ਪੈਰ।
ਇਹ ਸਾਫ਼ ਤਾਂ ਹੋ ਜਾਣਾ, ਪਰ ਹੁਣ ਸਿੱਕੜੀ ਉਤਰ ਜਾਣੀ ਆ।
ਜੁੱਤੀ ਵੀ ਪੈਣ ਪਾਉਣੀ ਆ ਵਿਆਹ ਨੂੰ 4 ਦਿਨ ਨੂੰ।
ਜੁੱਤੀ ਤਾਂ ਮੈਂ ਹੁਣ ਟਰਾਈ ਕਰਦਾ ਆਪਣੀ।
ਹਾਂ।
ਮੈਂ ਠੀਕ ਹੈ, ਜੁੱਤੀ ਵਾਲਾ ਕੰਮ, ਭੰਗੜਾ ਨਹੀਂ ਪੈਣਾ ਉਹਦੇ ਨਾਲ ਜੁੱਤੀ ਪਾ ਕੇ ਫਿਰ, ਕਿਉਂਕਿ ਫਿਰ ਤੇ ਛਿੱਲ ਹੋ ਜਾਊਗਾ।
ਤੂੰ ਲਿਆਈ ਜੁੱਤੀ ਜਾਤੀ?
ਹੋਰ।
ਹੋਰ ਕਿਆ?
ਅੱਛਾ।
ਬੈਠਾ ਭਾਂਜਾ ਜਿੰਦਾਬਾਦ, ਪਹਿਲੇ ਦਿਨ ਹੀ ਦਵਾ ਦੀ ਜੁੱਤੀ।
ਪਹਿਲੇ ਦਿਨ ਹੀ ਜੁੱਤੀ। ਜੁੱਤੀਆਂ ਖਾਣ ਦਾ ਕੰਮ ਤਾਂ ਮੈਂ ਪਹਿਲੇ ਦਿਨ ਹੀ ਕਰ ਲਿਆ, ਜੁੱਤੀਆਂ ਪਵਾ ਕੇ।
ਮਾਸੀ ਕੱਲ ਪਵਾਤੀ।
ਮਾਸੀ ਦੇ ਕੱਲ ਕਿੱਥੇ ਪਾਈ ਜੁੱਤੀ?
ਹਾਂ, ਪਵਾਤੀ, ਪਵਾਤੀ।
ਜਾਂਦੇ ਜਾਂਦੇ।
ਨਾਲੇ ਉਹਨੂੰ ਦਵਾਈ, ਨਾਲੇ ਦਵਾਈ ਦਵਾਤੀ, ਉਹਨਾਂ ਨਾਲ ਜੁੱਤੀ ਦਵਾਤੀ।
ਬਈ ਸਾਡਾ ਨਾ ਇੱਕ ਬੰਦਾ ਰਹਿੰਦਾ।
ਕੌਣ? ਮੈਂ ਯਾਰ ਕਰਨ ਨੇ ਦੇਖਦੇ ਹੁਣ ਕੱਲ ਨੂੰ ਇੱਕ ਪ੍ਰੋਗਰਾਮ ਉਹ ਕਰਕੇ ਪਰਸੋਂ ਨੂੰ ਨਾਲੇ ਕਣਕ ਦੀ ਬਿਜਾਈ ਵਾਲਾ ਸਿਸਟਮ ਦੇਖਣਾ, ਨਾਲੇ ਮੈਂ ਸ਼ਾਪਿੰਗ ਕਰਨੀ ਆਪਣੀ। ਮਾਮੇ ਨੂੰ ਪੁੱਛ ਲੈਣਾ ਵੀ ਹੁਣ ਤੂੰ ਦੱਸ ਕਿੱਦਣ ਆਉਣਾ, ਨਾਲੇ ਮਾਮੇ ਦੀ ਵੀ ਕਰਵਾ ਦੇਣੀ ਹੈ ਫਿਰ, ਕਿੱਕਣਾ ਕਰਨਾ ਉਹਨੇ ਜਿਵੇਂ।
ਸਾਰਿਆਂ ਨੇ ਵਾਰੀ ਵਾਰੀ ਪਹੁੰਚਣਾ ਤੁਹਾਡੇ ਕੋਲ, ਮਾਮਾ, ਕਾਕਾ, ਪ੍ਰਿੰਸ, ਜਿਹਨੂੰ ਮਰਜ਼ੀ ਕਰਾਈ ਜਾਓ ਹੌਲੀ ਹੌਲੀ।
ਅੱਛਾ, ਚਲੋ ਦੇਖਦੇ ਆ ਫਿਰ, ਇਦਾਂ ਹੋਏਗਾ ਫਿਰ।
ਮੈਨੂੰ ਕਿੱਦਣ ਲੈ ਕੇ ਜਾਣਾ ਸ਼ਾਪਿੰਗ ਕਰਾਉਣ?
ਬੇਸ਼ਰਮ ਔਰਤ ਦੇਖ ਲੈ ਹੈ, ਮੇਰੇ ਤੇ ਹੁਣ ਘਸੁੰਨ ਖਾਣੇ ਆ।
ਮੈਂ ਆਪੇ ਮੈਨੂੰ ਕਿੱਦਣ ਲੈ ਕੇ ਜਾਣਾ?
ਕਿੰਨੇ ਸੂਟ ਲੈ ਲਏ ਤੁਸੀਂ?
ਇੱਕ ਨਹੀਂ ਲੈਤਾ, ਪੁੱਛੋ ਮਾਮੀ।
ਹਾਏ ਓ ਮੇਰੇ ਸੱਚਿਆ ਪਾਤਸ਼ਾਹ, ਰੱਬ ਨੂੰ ਰਹਿਣ ਦੇ ਉੱਪਰ।
ਰੱਬ ਤਾਂ ਉੱਪਰ ਹੀ ਆ, ਥੱਲੇ ਲਾ ਕੇ ਦੁਨੀਆ ਦਬਾਉਣੀ ਆ।
ਇਹਨੇ ਤਾਂ ਨਹੀਂ ਆਪਾਂ ਕੋਈ ਹਲੇ।
ਹਾਂ, ਤੇ ਗੱਲਾਂ ਦੇਖ ਲੈ ਦੀਦੀ।
ਦੇਖਿਆ ਤਾਂ ਨਹੀਂ।
ਚਲੋ ਕਰੋ ਸਬਜ਼ੀ ਦੀ ਤਿਆਰੀ, ਮੈਂ ਕਰ ਲਵਾਂ ਰੈਸਟ ਮਾੜੀ, ਸਬਜ਼ੀ ਦੀ ਤਿਆਰੀ ਕਰੋ ਫਿਰ, ਚਲੋ।
ਲੈ, ਸੱਚੀ ਸੁਣਨਾ ਪਸੰਦ ਕਰਿਆ ਕਰੋ।
ਕਿਆ?
ਮੇਰੀ ਵਾਰੀ ਕਦੋਂ ਆਊਗੀ?
ਆ ਜਾਣੀ ਹੈ ਤੇਰੀ ਵਾਰੀ ਵੀ, ਠੀਕ।
ਮੈਂ ਤੁਹਾਡੇ ਨਾਲ ਕੱਲੀ ਨਾਲ ਜਾ ਕੇ ਸ਼ਾਪਿੰਗ ਕਰਕੇ ਆਉਣੀ ਆ। ਕੱਲੀ ਨਾਲ।
ਚੱਲ ਦੇਖਦੇ ਹਾਂ, ਠੀਕ ਹੈ, ਚਲੋ।
ਬਾਜ਼ਾਰ ਚ ਹੋਇਆ ਸੀ, ਇੱਕ ਦੂਏ ਦਾ ਸਿਰ ਪਾੜ ਕੇ।
ਉਹ ਦੇਖ ਲੈਂਦੇ ਆ ਫਿਰ।
ਇਹ ਆ ਕੁਛ ਲੈ ਕੇ ਹੀ
ਡੰਡਾ ਘਰ ਤੇ ਲੈ ਕੇ ਜਾਊਂਗੀ।
ਹਾਂ ਭਾਈ, ਮਾਮੀ, ਮਾਮੀ ਤੇਰੇ ਹੁੰਦੇ ਸ਼ਾਪਿੰਗ ਕਰਨੀ ਆ ਮੈਂ। ਜੇ ਤੇਰਾ ਭਾਂਜਾ ਮੇਰੇ ਨਾਲ ਲੜ ਪਿਆ ਨਾ, ਫਿਰ ਆਪਣੀ ਲੜਾਈ ਹੋਊਗੀ ਵੀ ਮਾਮੀ ਤੈਂ ਸਿਖਾਇਆ ਮੈਂ।
ਨਾ, ਮੈਂ ਤਾਂ ਕਹਿੰਦੀ, ਮੈਂ ਤਾਂ ਉਦੋਂ ਵਿੱਕੀ ਨੂੰ ਵੀ ਕਿਹਾ ਤਾਂ ਸੰਦੀਪ ਨੂੰ ਦਵਾ ਦੇ ਆ ਸੂਟ।
ਹਾਂ।
ਕਹਿੰਦਾ, ਮਾਮੀ ਤੂੰ ਕਿਉਂ ਪਿੱਛੇ ਲਾਈ ਜਾਂਦੀ, ਇੰਨਾ ਭਾਰਾ ਇੱਕ ਦਿਨ ਪਾ ਕੇ ਨਾ ਪੇਟੀ 'ਚ ਠੋਕ
ਉਹ 5-6 ਹਜ਼ਾਰ ਦਾ ਸੂਟ ਤਾਂ ਉਹ ਵਧੀਆ ਤਾਂ ਵੈਸੇ ਵੀ। ਫਿਰ ਸੰਦੀਪ ਤਾਂ ਕਹਿੰਦੀ ਸੀ ਮੈਂ ਲੈਣਾ, ਫਿਰ ਵਿੱਕੀ ਕਹਿੰਦਾ ਵੀ ਇੱਕ ਵਾਰ ਪਾਊਗਾ, ਫਿਰ ਬਾਰ-ਬਾਰ ਇੰਨਾ ਭਾਰੀ ਲੈ ਕੇ ਆਊਗਾ।
ਪਰ ਉੱਠਿਆ ਬਹੁਤ ਆ ਰੰਗ।
ਪਰ ਇੱਕ ਗੱਲ ਹੈਗੀ ਹੈ ਮੰਮੀ, ਇੱਕ ਗੱਲ ਦੱਸਾਂ, ਵਿੱਕੀ ਕਹਿ ਤਾਂ ਦਿੱਤਾ, ਪਰ ਜਿੱਥੇ ਤੱਕ ਮੈਨੂੰ ਪਤਾ ਹੈ, ਵਿੱਕੀ ਦਾ ਮਨ ਹੁੰਦਾ ਹੈ, ਫਿਰ ਉਹ ਦਵਾ ਦਿੰਦਾ ਚੀਜ਼, ਐ ਨਹੀਂ ਕਰਦਾ।
ਹਾਂ।
ਮੇਰੇ ਵਰਗਾ ਨਹੀਂ ਹੈਗਾ ਉਹ।
ਨਹੀਂ, ਮੈਨੂੰ ਪਤਾ ਇਹਦਾ, ਫਿਰ ਕਹਿੰਦਾ ਚੱਲ ਕੋਈ ਨਾ ਲੈ ਲਓ।
ਪਰ ਇਹ ਵੀ ਨਹੀਂ, ਪਰ ਇਹ ਵੀ ਗੱਲ ਹੈ ਵੀ ਇੱਕ ਆਪਾਂ ਲੈ ਤਾਂ ਲੈਂਦੇ 5-5 7-7 ਹਜ਼ਾਰ ਦੇ, ਫਿਰ ਜਦੋਂ ਉਹ ਰਿਵਾਜ ਜਾਣ
ਹਾਂ, ਮਹਿੰਗੇ, ਹਾਂ ਹਾਂ,
ਹਾਂ, ਇੰਨਾ ਨਹੀਂ, ਨਹੀਂ ਨਹੀਂ, ਇੰਨਾ ਮਹਿੰਗਾ ਨਹੀਂ।
ਲੱਗ ਜਾਂਦਾ ਫਿਰ ਸੋਚਦੇ ਇਹਨੂੰ ਘਰਾਂ ਪਾਉਂਗੇ ਕਿਆ ਕਰੂੰਗੇ,
ਰਿਵਾਜ ਨਹੀਂ, ਫੇਰ ਉਹ ਬਾਅਦ ਚੋਂ ਘਰਾਂ ਵੀ ਨਹੀਂ ਪੈਂਦੇ ਹੈਗੇ ਮਾਮੀ।
ਇਹ ਨਹੀਂ ਸੁਖਵੀਰ, ਇੰਨਾ ਮਹਿੰਗਾ ਵੀ ਸੂਟ ਲੈ ਕੇ ਨਹੀਂ ਕੋਈ ਫਾਇਦਾ,
ਪੈਂਦੇ ਹੀ ਨਹੀਂ ਉਹ।
ਹੈ
ਫਾਇਦਾ ਨਹੀਂ, ਮੂਰਖ ਹੁੰਦੇ ਆ ਉਹ।
ਕੋਈ ਫਾਇਦਾ ਹਾਂ, ਨਹੀਂ ਇੰਨਾ ਫਾਇਦਾ ਨਹੀਂ ਹੈਗਾ।
ਸਾਡੇ
ਆਪਣਾ ਹਿਸਾਬ ਦਾ ਰੱਖੇ ਬੰਦਾ, ਲਿਮਟ 'ਚ ਰਹੇ।
ਹਾਂ,
ਬਸ 2000 2500 ਤੱਕ।
ਦੇਖ, 5000 ਚ ਇਹਦੇ ਕੋਲ ਆਉਣੇ ਤੇ 10 ਸੂਟ ਸੁਖਬੀਰ ਦੇ,
ਹਾਂ
ਦਸੇ ਸਵਾਵੇ, ਰੋਜ਼ ਇੱਕ ਪਾਵੇ, ਫਿਰ ਕੱਲ੍ਹ ਨੂੰ ਦੂਆ ਪਾਵੇ, 10ਵੇਂ ਦਿਨ ਜਾ ਕੇ ਸੂਟ ਦੀ ਵਾਰੀ ਆਉਣੀ ਆ।
ਹਾਂ,
ਬਦਲ ਬਦਲ ਦੇਖ ਦੇਖ ਦੇਖ, ਬਦਲ ਬਦਲ ਕੇ ਸੂਟ ਪਾਉਣੇ ਆ, ਠੀਕ ਹੈ ਨਾ? ਇਹ ਜਿਹਾ ਲੈ ਕੋਈ 250 300 ਵਾਲੇ 20 ਮਹੀਨੇ ਬਾਅਦ ਵਾਰੀ ਆਇਆ ਕਰਨੀ ਆ। ਢਾਈ
ਦੁਕਾਨ ਵਾਲੇ ਖੜੇ ਨਹੀਂ ਜਾਂਦੇ।
ਨਹੀਂ ਤਾਂ ਸੂਟ ਮੇਰਾ ਵੀ ਤਾਂ ਮੇਰਾ
ਕਾਨੋ
ਹਾਂ ਬੀਬੀ ਵੀ ਕਹਾਂ ਹੋ ਜਾ।
ਕਿੰਨਾ, ਹਾਂ ਕਿੰਨਾ, ਹਾਂ ਲੈ, ਉਹ ਵੀ ਗਾਹਾਂ ਦੁਕਾਨ ਤੇ
ਕਿਆ ਕਹਿੰਦਾ ਬੀਬੀ ਕਹਾ ਦਾ ਕੀ ਮਤਲਬ?
ਹਾਂ ਵੀ 250 ਰੁਪਏ ਲੈਣਾ, ਬੀਬੀ ਕਮਣਾ ਗਾਂ ਨੂੰ ਹੋ ਜਾ।
ਆ।
ਇਹ ਨਵੀਂ ਨਵੀਂ ਗੱਲਾਂ।
ਆਏ ਕਹਿ ਦਿੰਦੇ ਆ
ਲੈ ਵੀ ਦੱਸਿਓ, ਰੋਪੜ ਦੇ ਵਿੱਚ 250 ਵਾਲੇ ਸੂਟ ਵਾਲੀ ਦੁਕਾਨ ਹੈ ਨਹੀਂ ਕੋਈ?
ਇੰਨਾ ਗਰੀਬ ਬੰਦੇ ਨੂੰ ਦੱਸ।
ਹੈਗੀ ਆ, ਹਾਂ ਹੈਗੀ ਆ।
ਹੈਗੀ ਆ, ਹੈਗੀ ਆ ਫਿਰ।
ਕੱਲ ਨੂੰ 250-250 ਤੇ ਇੰਨੇ ਲੱਗਣੇ ਆ।
ਹਾਂ,
ਦਵਾ ਦੇ, ਦਵਾ ਦੀ ਕੋਈ ਨਾ ਮੈਨੂੰ ਤੂੰ।
ਇੰਨੇ ਕੌਣ ਕਾਤੇ? ਮੈਂ ਤੈਨੂੰ ਕਹਿੰਦੀ ਆ, ਮੈਂ ਉਹਦੀ ਗੱਲ,
ਨਾ ਇਹ ਨਹੀਂ,
ਇਹ ਫੇਰ ਤੂੰ ਅੰਕਲ ਕਰ ਮੈਨੂੰ ਆਈ ਕਹਿੰਦੀ ਆ ਮੈਂ ਤੇਰੀ ਪਾਰਟਨਰ ਆ।
ਮੈਂ ਤੇਰੀ ਉਹਨੂੰ ਕਹਿੰਦੀ ਆ, ਕਹਿੰਦਾ ਨਹੀਂ, ਉਹ ਕਹਿੰਦਾ ਵੀ 250-250, ਮੈਂ ਹਾਂ ਬਥੇਰੇ ਲੱਗਣੇ ਕੱਲ ਨੂੰ।
ਹਾਂ ਮੈਂ ਸਮਝ ਗਈ ਇਹ ਕਿਹੜੀ ਟਿਊਬ ਚ ਬੋਲੀ। ਓਕੇ ਬੇਟਾ ਓਕੇ।
ਹਾਂ
ਬਹੁਤ ਲੱਗਣੇ ਦਵਾ ਦੀ, ਦਵਾ ਦੀ।
ਹਾਂ, 250-250 ਵਾਲੇ, ਹਾਂ 250-250 ਵਾਲੇ ਚੱਲਣ ਦੇ ਸੂਟ।
ਤੇ ਰੋਟੀਆਂ ਤੁਹਾਨੂੰ ਮੈਂ ਪਕਾ ਕੇ ਖਿਲਾਵਾਂ, ਸਬਜ਼ੀਆਂ ਤੁਹਾਨੂੰ ਮੈਂ ਬਣਾਵਾਂ, ਕੱਪੜੇ ਵੀ।
ਹਾਂ ਕੋਈ ਨਾ ਦਵਾ ਦੀ। ਰੋਟੀਆਂ ਬਣਾ ਕੇ ਸੂਟਾਂ ਪਰ ਦੇਖੋ।
ਰੋਟੀ ਤਾਂ ਪਕਾਈ ਹੋਈ ਹੈਗੀ ਤੇ ਰੋਟੀ ਕਦ ਬਣਾਈ ਦੱਸ ਮੈਨੂੰ।
ਲੈ ਦੇਖ ਲਓ ਵੀਡੀਓ ਵਿੱਚ ਚੈੱਕ ਕਰਕੇ।
ਬੇ ਝੂਠ ਨਾ ਨਾ ਬੋਲ ਬੇ, ਮੈਂ ਪਕਾਈ ਰੋਟੀ ਆਪਣੇ ਭਾਂਜੇ ਦੀ ਗੱਲ ਮੈਂ ਤਾਂ ਪਕਾਈ।
ਅੱਛਾ ਤੂੰ ਦੱਸ ਭਾਬੀ, ਜਾਂ ਤੂੰ ਰੋਟੀਆਂ ਵੇਲਦੀ ਹੁੰਦੀ ਹੈ ਕਈ ਵਾਰ, ਮੈਂ ਰੜਦਾ ਨਹੀਂ ਉਹਦੇ ਕੋਲ ਬੈਠਾ
ਉਹ ਤਾਂ ਰਾੜ ਉਹ ਰਾੜ ਕੇ, ਹਾਂ ਹਾਂ।
ਆਹੋ ਇਹ ਦੀਦੀ ਦੀਦੀ
ਫੇ ਪਕਾਉਣੀ ਹੈ। ਲੈ ਜੇ ਤੂੰ ਇੱਕ ਵਾਰ ਨਾ ਕਰਦੇ, ਕੱਲੀ ਨੂੰ ਕਰਨਾ ਪੈਣਾ ਤੈਨੂੰ ਕੰਮ, ਇਹ ਵੀ ਤਾਂ ਬੋਲ।
ਤੇ ਬੰਦਾ ਕਿੰਨਾ ਚਲਾਕ ਆ।
ਕਿਹਨੂੰ ਮੈਂ
ਇਹ ਖੜ ਜਾ ਦੀਦੀ ਤੂੰ ਬੋਲ ਲਾ।
ਅਲਝਾਲੀ ਗੱਲਾਂ 'ਚ ਗੱਲਾਂ
ਗੱਲ ਤਾਂ ਸੂਟਾਂ ਦੀ ਚੱਲਦੀ ਤੀ, ਇਹ ਰੋਟੀਆਂ ਬਗਾਨ ਬੋਲ ਗਿਆ।
ਮੈਂ ਉਹੀ ਗੱਲ ਕਰਦੀ ਆ ਬਈ, ਮੇਰੀ ਗੱਲ ਸੁਣ ਲਾ ਮਿੱਤਰ, ਸੁਖਵੀਰ ਨੂੰ ਵਧੀਆ ਸੂਟ, ਵਧੀਆ ਜੁੱਤੀ, ਠੀਕ ਆ, ਜੋ ਚੀਜ਼ ਮੰਗੀ ਉਹਨੂੰ ਤਾਂ ਲੈ ਕੇ ਦੇਣੀ ਆ।
ਇਹ। ਹਾਂ ਹਾਂ ਹਾਂ, ਠੀਕ ਹੈ, ਹਾਂ ਠੀਕ ਹੈ। ਵਧੀਆ ਵਧੀਆ ਦੀ ਗੱਲ ਹੈ ਨਾ,
ਹਾਏ
ਹਾਂ ਵਧੀਆ ਕਿਉਂ ਜੇ
ਵਧੀਆ ਦੀ ਗੱਲ ਹੈ ਨਾ। ਦੇਖ ਮੈਂ ਜਾ ਕੇ ਪਹਿਲਾਂ 250 ਵਾਲਾ ਕਢਾਉਣਾ ਸੂਟ, ਮੈਂ ਕਹਣਾ ਇਹਦੇ ਨਾਲ ਤੇ ਵਧੀਆ ਦੇ ਦੇ ਥੋੜਾ ਜਿਹਾ ਕਿਆਰ ਹੋਰ ਉਹਨੇ ਤੇ ਫਿਰ ਵਧੀਆ ਵਾਲੀ ਗੱਲ ਹੋਈ।
ਨਾ ਉਹ ਥੋੜਾ ਕਿਹਾ 250 ਮੈਂ ਤੈਨੂੰ ਕਹਿੰਦੀ ਆ ਵੀ ਲੈ 250 ਕੱਲ ਨੂੰ ਚੱਲ, ਜਿੰਨੇ ਮਰਜ਼ੀ ਤੇ ਚੱਕ ਲਾ, ਜਿੰਨਾ ਮਰਜ਼ੀ ਪੰਡ ਮੰਗਾ ਜਾਏ,
ਹਾਂ ਤੇ ਕਾਹ ਕਹਿੰਦੀ ਕਿ ਮੈਂ ਪਸੰਦ ਕਰ ਲਿਆਉਂਗੀ।
ਮੈਂ ਕਰ ਲਿਆਉਂਗੀ।
ਸੁਖਬੀਰ ਜੇ ਕਿ ਮੈਂ ਲਿਆ ਤੇ ਸੁਖਬੀਰ ਨਾ ਨਹੀਂ ਕਰ ਸਕਦੀ।
ਹਾਂ
ਕੋਈ ਨਾ ਮੈਂ ਲੈ ਚੱਲੀ।
ਅੱਛਾ ਤਾਂ ਲੈ
ਇਹ
ਹਾਂ
ਲੈ,
ਨਹੀਂ, ਕਿਉਂ ਰੌਲਾ ਪਾਉਂਦੀ ਆ? ਤੁਹਾਨੂੰ ਲੱਗਦਾ ਵੀ ਮੁੰਡਾ ਇੰਨਾ
ਨਹੀਂ ਕੋਈ ਨਾ, ਰਹਿਣ ਦੇ, ਰਹਿਣ ਦੇ ਮੰਮੀ ਟਕੀ ਰਹਿ।
ਇਹ ਤੂੰ ਆਪਣੇ ਭਾਣਜੇ ਦੇ ਹੱਕ ਨਾਲ। ਹਾਂ
ਇਹ ਨਹੀਂ, ਦੋਵੇਂ ਪਾਸੇ ਦੀ ਹੈਲਪ ਕਰਦੇ।
ਅਸੀਂ ਤਾਂ ਮਾਮੀ ਤੇਰੇ ਮੁੰਡੇ ਨੂੰ ਖੁਸ਼ ਰੱਖਣਾ ਚਾਹੁੰਦੇ ਆ ਵੀ ਜੇ
ਹਾਂ,
ਹਾਂ ਵੀ ਹੈ।
ਸਾਨੂੰ ਢਾਈ ਦੇ ਸੌ ਚ ਦੇਣ ਚ ਵੀ ਖੁਸ਼ ਆ ਤਾਂ ਅਸੀਂ ਖੁਸ਼ ਆ।
ਖੁਸ਼ ਆ, ਹਾਂ ਖੁਸ਼ ਆ।
ਨਾ ਬਹੂਆਂ ਮਾੜੀਆਂ ਮਾਮੀ ਨੂੰ, ਨਾ ਪੁੱਤ ਮਾੜੇ, ਬਰਾਬਰ ਹੈ।
ਆਏ ਆਹ ਹਾਲੇ ਤਾਂ ਤੂੰ ਚੁੱਪੇ ਕਰ ਜਾ, ਅਸੀਂ ਸੂਟ ਲੈ ਲਈਏ ਫੇਰ ਬੋਲੀ।
ਫੇਰ ਬੋਲ।
ਚੱਲ ਸੁਖਬੀਰ, ਚੱਲੀਏ ਸਵੇਰ ਨੂੰ ਫਿਰ ਆਪਾਂ।
ਅੱਛਾ।
ਮੈਂ ਕਿਹਾ ਤੁਸੀਂ 9 ਕੁ ਵਜੇ ਦੀਦੀ ਨੂੰ ਲੈ ਕੇ ਲੰਘ ਜਾਓ।
ਹਾਂ, ਸਵੇਰ ਨੂੰ ਤੁਸੀਂ ਤਿਆਰੀ ਕਰ ਲਓ, ਠੀਕ ਹੈ।
ਹਾਂ।
ਕਿੱਥੇ ਨੂੰ?
ਸੂਟ ਦਵਾਉਣ।
ਸੂਟ ਦਾ।
ਮੈਂ ਚੱਲ ਤੈਂ ਵੀ
ਲੈ ਇਹ ਪਸੰਦ ਕਰ ਲਿਆ, ਮੈਂ ਕਰ ਲਿਆ ਇੱਕ ਬਰਾਬਰ।
ਪਰ ਚੱਲ ਤੂੰ ਪਸੰਦ ਕਰੀ, ਗੱਲ ਤਾਂ ਤੇਰੇ ਗੱਲ ਹੋਈ ਹੈ।
ਕੋਈ ਨਾ, ਮੈਂ ਨਹੀਂ, ਮੈਂ ਤਾਂ ਦੀਦੀ ਦੇ ਪਸੰਦ, ਫਿਰ ਤੁਸੀਂ ਉਹ ਕਹਿ ਦੇਣਾ ਵੀ ਆਪਣੇ ਪਸੰਦ ਕਰਕੇ ਲੈ ਗਈ।
ਬਈ ਇਹਨੇ ਪਹਿਲਾਂ ਜਦ ਗੱਲ ਸ਼ੁਰੂ ਕਰੀ ਇੱਕ ਕਿ ਤੂੰ ਹੋਊਗਾ ਕਿ ਮੈਂ ਹੋਊਂਗਾ, ਵੀ ਅਸੀਂ ਕੱਪੜੇ ਖਰੀਦ ਕੇ ਲਿਆਉਣੇ, ਹੋਰ ਕੋਈ ਨਹੀਂ ਹੋਊਗਾ, ਕਹੀ ਨਹੀਂ ਨਾ ਗੱਲ, ਹੁਣ ਮੁੱਕਰ ਗਈ ਇੰਨੇ 'ਚ, ਇਹ ਭੁੱਲ ਗਈ ਆਪਣੀ ਜ਼ਬਾਨ ਪਰ ਤਾਂ ਰਹਿ।
ਚੱਲ ਕੋਈ ਨੀ, ਆਪਾਂ ਤਿੰਨੇ ਚੱਲਾਂਗੇ, ਗੱਲ ਖਤਮ ਕਰ।
ਹੁਣ ਤੀਆ ਤੀਆ ਰਲਿਆ ਘਰ ਗਲਿਆ ਹੋ ਜਾਂਦਾ ਤਾਂ ਫਿਰ ਕੱਤ ਕਹਿੰਦੇ ਉਹਨੂੰ ਹੈ, ਤੀਆ ਰਲਿਆ ਘਰ ਗਲਿਆ।
ਅੱਛਾ।
ਬਈ ਐਵੇਂ ਥੋੜ੍ਹਾ ਕਹਾਵਤਾਂ ਬਣਾਈਆਂ ਕਿਸੇ ਨੇ।
ਨਹੀਂ, ਮੇਰੀ ਗੱਲ ਸੁਣ, ਗੱਲ ਸੁਣ, ਤੀਆ ਰਲਿਆ ਘਰ ਗਲਿਆ, ਅਸੀਂ ਤਾਂ ਉਹੀ 250 ਵਾਲੇ ਲੈਣੇ ਆ, ਅਸੀਂ ਵੱਧ ਨਹੀਂ ਲੈਣੇ ਹੈਗੇ।
ਹਾਂ। ਉਹ ਨਹੀਂ ਯਾਰ, ਇਹ ਕਾਲੀ ਗਾਲਦੀ ਹੈਗੀ।
ਹਾਂ।
ਹਾਂ, ਨਾ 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 ਨਾ, ਹੋਊਗਾ ਜੋਗੜ ਗਾਲਦਾ ਹੋਊਗਾ, ਇਹ ਨਹੀਂ ਗਾਲਦੀ। ਇਹ ਤਾਂ ਫਾਇਦਾ ਕਰੂਗੀ ਤੁਹਾਡਾ 250 ਵਾਲੇ
ਔਖਾ
250 ਵਾਲੇ ਦੁਆਲੇ ਮੈਂ ਸੂਟ ਦਵਾ ਕੇ ਆਈ, ਫਾਇਦਾ ਕਰੂੰਗੀ।
ਜਿਹੜਾ ਸੂਟ ਦਵਾ ਕੇ ਕਹਿ ਮੈਂ ਫਾਇਦਾ ਕਰੂੰਗੀ।
ਦੇਖ ਇੱਧਰ, ਮੈਨੂੰ ਇੰਨਾ ਪਤਾ ਵੀ ਮੈਂ ਚੱਲ ਭਾਬੀ ਨੂੰ ਹੱਕ ਦਿੱਤਾ ਵੀ ਮੈਨੂੰ ਝਿੜਕ ਵੀ ਲੈਂਦੀ ਕਿਤੇ ਨੇਤਰ ਤੂੰ ਆਏਂ ਫਲਾਣਾ ਟਿਮਕਾ, ਤੂੰ ਨਹੀਂ ਸੁਖਬੀਰ ਝਿੜਕਦੀ ਤਾਂ ਤੂੰ ਵੋਟਰ ਲੈ ਕੇ ਜਾਣ ਨੂੰ ਫਿਰਦੀ ਨਾਲ ਹੈ।
ਸਹੀ ਆ, ਹਾਂ।
ਮੇਤੇ ਤਾਂ ਕਹਿ ਨਹੀਂ ਹੋਣਾ ਹੈਗਾ ਵੀ ਜੇ ਮੈਂ ਬੋਲੂ ਨਹੀਂ ਤਾਂ ਅੱਖਾਂ ਜਿਹੀਆਂ ਕੱਢਣੀਆਂ ਮਾੜੀ ਜਿਵੇਂ।
ਅੱਛਾ। ਉਹ ਮੇਰੇ ਮੂੰਹ ਨੂੰ ਚੇਪੀ ਲਾਇਆ ਜੀ ਉਹ।
ਭਾਈ ਨੇ ਸੂਟ,
ਨਹੀਂ, ਚੇਪੀ ਦੇ ਉੱਪਰ ਲਿਖ ਕੇ ਰੱਖ ਦੂਗਾ ਪੂਰੇ ਵੀ 250 ਵਾਲਾ ਸੂਟ, ਵੀ ਆਹ ਪੜ੍ਹ ਲਓ ਭਾਈ, ਮੂੰਹ ਤੇ ਆ ਬੋਲਣਾ ਚਾਹੁੰਦੀ ਐ।
ਭਾਈ ਨੇ ਸੂਟ ਦਿਖਾਉਣਾ ਆਇਆ ਕਰੀ ਜਾਈ, ਕਹਿਣਾ ਹਵਾ ਆਈ ਆ।
ਨਾ ਨਾ, ਮੈਂ ਕਹੂੰਗੀ ਮੈਂ ਬੋਲ ਹੀ ਨਾ ਹੋਣਾ ਹੈਗਾ, ਐਂ ਤਾਂ ਆਪਾਂ ਕਰਨਾ
ਇਹ ਵੀ ਗਲਤ ਗੱਲ ਹੋ ਜਾਣੀ ਮੰਮੀ।
ਹੋਰ ਹੁਸ਼ਿਆਰੀ ਚੱਲਦੇ ਫਿਰ ਹੋਰ ਭਾਈ ਨੇ।
ਨਹੀਂ ਕਦੀ। ਨਾ ਫੇਰ ਵੀ ਦੇਖੀ ਅਸੀਂ ਨੇ ਇੱਧਰ।
ਤੂੰ ਕਹਿ ਰੋਪੜ ਨੂੰ ਲੈ ਕੇ ਚੱਲ ਭਾਈ, ਮੂੰਹ ਪਰ ਚੇਪੀ ਉਹ ਲਾ ਲਈ ਉੱਥੇ ਤੇ ਆਪੇ ਪੱਟ ਦੇਣੀ ਜਾ ਕੇ ਕਰਦੀ।
ਨਹੀਂ, ਅਸੀਂ ਕਹਿਣਾ ਦੇਖੀ ਤੈਂ 250 ਕਹਣਾ, ਮੂੰਹ ਬੰਦ।
ਹਾਂ।
ਅਸੀਂ ਪੰਜ ਜਿੱਥੇ ਹੋਗਾ 5000 ਵਾਲਾ ਪਾ ਦੇਣਾ। ਠੀਕ ਹੈ ਨਾ?
ਤੁਹਾਨੂੰ ਲੈ ਕੇ ਜਾਂਦਾ, ਤੁਹਾਨੂੰ ਨਹੀਂ ਲੈ ਕੇ ਜਾਂਦਾ।
ਹਾਂ।
ਤੁਸੀਂ ਤੁਹਾਡੀ ਮੈਂ ਸਟ੍ਰੈਚਰ ਜੀ ਸਮਝ ਗਿਆ ਹੁਣ ਵੀ ਤੁਸੀਂ ਉੱਥੇ ਜਾ ਕੇ ਮੇਰੇ ਨਾਲ ਕੀ ਕਰਨਾ ਹੈ।
ਨਾ, ਅਸੀਂ ਕੁਛ ਨਹੀਂ ਕਰਦੇ, ਸਾਨੂੰ ਤੂੰ 250 ਵਾਲੇ ਨੂੰ ਦਵਾ ਦੀ ਬਸ।
ਬਸ ਜਿਹੜੇ ਸਾਨੂੰ 250 ਵਾਲੇ ਚ ਖੁਸ਼ ਆ ਅਸੀਂ, ਖੁਸ਼ ਆ ਅਸੀਂ।
ਹਾਂ, 250 200 ਵਾਲੇ ਦਵਾ ਦੇ। ਹਾਂ ਹਾਂ
ਪੱਕੀ ਗੱਲ ਬਾ ਠੀਕ ਆ ਫਿਰ। ਬਾਹਰ ਰਹਿ ਗਿਆ ਜੀ, ਕੱਲ ਨੂੰ ਆਪਾਂ ਜਾਣਾ 250।
ਅਸੀਂ ਤਾਂ ਜੀ ਹਮੇਸ਼ਾ ਤੁਹਾਡੀ ਸੁਣੀ ਹੋਈ ਦਵਾਉਂਦੇ ਆ।
ਜ਼ਬਾਨ ਤੇ ਰਹਿਓ, ਜੇ ਉੱਥੇ ਜਾ ਕੇ ਰੌਲਾ ਪਾਇਆ ਮੈਂ ਐਨ ਬਾਜ਼ਾਰ ਦੇ ਵਿੱਚ ਖੜ ਕੇ ਵੀਡੀਓ ਕੱਢ ਕੇ ਲੋਕਾਂ ਨੂੰ ਦਿਖਾਉਣੀ ਆ ਵੀ ਆਹ ਦੇਖ ਲਓ ਕਿਆ ਕਿਆ ਕਹੀ ਮੈਨੂੰ।
ਹਾਂ
ਦਵਾਇਓ ਤੁਸੀਂ, ਮਤਲਬ ਕਿ ਆਪਣੀ ਜ਼ਬਾਨ ਪਰ ਵੀ ਰਹੋ
ਹਾਂ
ਹਾਂ
ਵੀ ਜੇ ਮੈਂ 250 ਵਾਲੇ ਸੂਟ ਦਵਾਉਣੇ ਤਾਂ 20 ਸੂਟ ਦਵਾਉਣੇ ਆ।
ਹਾਂ
ਹਾਂ,
ਹਾਂ, ਤੁਸੀਂ ਜ਼ਬਾਨ ਕਰੀ ਆਪ, ਹੁਣ ਆਪੇ ਮੁੱਕਰ ਗਏ।
ਹਾਂ, ਆਪ ਕਿਹਾ ਤਾ, ਆਪ ਕਿਹਾ ਤਾ। ਹਾਂ,
ਨਹੀਂ ਵੀ 20 ਸੂਟ ਲੈ ਲਿਓ, ਹੌਲੀ ਹੌਲੀ ਕਰਕੇ ਲੈ ਲਿਓ ਨਾ, ਇੱਕੋ ਵਾਰ ਥੋੜ੍ਹੇ ਲੈਣੇ ਆ।
ਨਾ ਉਹਨੇ ਇਕੱਠੇ ਹੀ ਇੱਕੋ ਗਲੀ, ਇੱਕ ਗਲੀ, ਇੱਕੋ ਗਲੀ।
ਤੁਸੀਂ ਕਿਹਾ ਪੰਡ ਬੰਨ ਲਿਆਇਓ, ਉਹ ਇਕੱਠੀ ਉਹ ਪੰਡ ਬੰਨ ਹੋਣੀ ਆ।
ਪੰਡ ਮੈਂ ਪੰਡ ਦੀ ਵੀ ਨਹੀਂ ਗੱਲ
ਇੱਕ ਇੱਕ ਸੂਟ ਦੀ ਤਾਂ ਪੰਡ ਬੰਨਣੇ ਤੇਰੇ।
ਤਾਂ ਹੀ ਤਾਂ ਹੀ ਤਾਂ ਹੀ।
ਕਰੀ ਹੈਗੀ।
ਪੰਡ ਕਹੀ ਨੀ ਦੀਦੀ।
ਕੇ
ਹਾਲਾ ਇਹਦਾ ਰਲ ਗਿਆ ਅੰਦਰ, ਮੈਂ ਕੋਈ ਨਹੀਂ ਕਿ ਮੈਂ ਵੀਡੀਓ ਦੁਬਾਰਾ ਚਲਾ ਦੇਣੀ ਆ।
ਇੱਕ ਗੱਲ ਹੋਰ ਦੱਸਾਂ, ਇੱਕ ਗੱਲ ਹੋਰ ਦੱਸਾਂ।
ਕਹਿੰਦਾ 20 ਦਿਨ ਚ 20ਵੇਂ ਦੀ ਵਾਰੀ ਆਉਣੀ।
ਮੈਂ ਇੱਕ ਗੱਲ ਹੋਰ ਦੱਸਦੀ ਸੀ, ਤੁਸੀਂ ਨਾ ਕਈ ਵਾਰ ਤੁਹਾਨੂੰ ਗੱਲ ਕਹਿ ਦਈਏ ਅਸੀਂ, ਆਪਣੀ ਗੱਲ ਪਹਿਲਾਂ ਹੋਈ ਵੀ ਹੋਵੇ ਕੋਈ, ਤੁਸੀਂ ਬਹੁਤ ਭੁੱਲਣ ਲੱਗ ਗਏ।
ਹਾਂ, ਇਹ ਕਹਿ ਰਹਾ।
ਵੀਡੀਓ ਕੱਢਾਂ?
ਵੀਡੀਓ ਕੱਢਣ ਦੀ ਗੱਲ ਨਹੀਂ ਹੈਗੀ।
ਜੇ ਪੰਡ ਵਾਲੀ ਗੱਲ ਨਾ ਹੋਈ।
ਹਾਂ, ਉਹ ਬਹੁਤ ਗੱਲਾਂ ਭੁੱਲਣ ਲੱਗੇ ਵੀ ਥੋੜੇ ਜਿਹੇ ਲੜਾਈ ਕਰਕੇ।
ਜਾਣੀ ਮਤਲਬ ਪੰਡ ਵਾਲੀ ਗੱਲ ਕਰੀ ਹੋਈ ਵਿੱਚ ਮੈਂ।
ਹਾਂ, ਲੜਾਈ ਕਰਕੇ ਨਾ ਸਾਨੂੰ ਚੁੱਪ ਕਰਨਾ ਪੈਂਦਾ ਵੀ ਛੱਡ ਪਰਾਂ।
ਲਓ ਜੀ, ਤੁਸੀਂ ਦੇਖ ਕੇ ਭਾਈ, ਆ ਜਿਸ ਤਰ੍ਹਾਂ ਸਾਡੀ ਪੰਡ ਵਾਲੀ ਗੱਲ ਸ਼ੁਰੂ ਹੋਈ ਹੈ, ਇਹ ਤੋਂ ਪਹਿਲਾਂ ਦੱਸਿਓ ਵੀ ਪੰਡ ਵਾਲੀ ਗੱਲ ਹੋਈ ਸੀ ਕੋਈ? ਹੋਈ ਹੋ ਨਹੀਂ?
ਹਾਂ ਹਾਂ, ਕਹਿੰਦੇ ਸੁਖਵੀਰ ਜੇ ਤੂੰ 250-250 ਵਾਲੇ ਸੂਟ ਲਵੇਂ, ਪੰਡ ਬੰਨ ਲਿਆਵੇਂ।
ਪੰਡ ਬੰਨ ਲਿਆ।
ਇਹ ਤੂੰ ਕਹਿੰਦੀ, ਮੈਂ ਨਹੀਂ ਕਹਿੰਦਾ।
ਆਹ ਲੈ ਦੱਸ, ਮੈਂ ਨਹੀਂ ਕਹਿੰਦੀ ਹੈਗੀ, ਇਹ ਤੁਹਾਡੀ ਬੋਲੀ ਬੋਲਦੀ ਆ ਮੈਂ।
ਹਾਂ, ਮੈਂ ਕਿਹਾ ਵੀ ਗੱਲ ਸੁਣ, ਜੇ ਤੂੰ 500-500 ਵਾਲੇ ਸੂਟ ਲਊਂਗੀ, 10ਵੇਂ ਦਿਨ ਵਾਰੀ ਆਊਗੀ, ਹਨਾ?
ਹਾਂ ਹਾਂ,
ਜਾਂ ਤੂੰ ਜੇ 250-250 ਲੈਣੂ ਤਾਂ 20ਵੇਂ ਦਿਨ ਵਾਰੀ ਆਊਗੀ, ਤੂੰ ਦੇਖ ਲੈ।
ਪੰਡ ਬੰਨ ਲਿਆਈ।
ਹਾਏ ਵੀ ਆ ਝੂਠ ਹੈ।
ਲੈ ਦੱਸ ਦੀਦੀ, ਇਹਦੇ ਚ ਕਿਆ ਕਹਾਣੀ ਖਾਣੀ ਆ ਮੈਂ?
ਇਹ ਫਿਰ ਹੁਣ ਗੱਲ ਸੁਣ ਜਾ, 250 ਪਰ ਵੀ ਨੀ ਖੜਦਾ ਵੀ ਤੂੰ ਪੰਜ ਲਿਖਦੀ।
ਫਿਰ ਕਹਿੰਦੇ ਮੈਂ ਤਾਂ 5000 ਆਈ ਲੈ ਲਈ, ਬਸ ਗੱਲ ਹੀ ਖਤਮ ਕਰ ਦੇ ਪੰਡ ਦੀ।
ਇਹ ਹੁਣ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ 100-100 ਵਾਲੇ, 100-100 ਵਾਲਾ ਜ਼ਮਾਨਾ ਗਿਆ।
100 ਵਾਲੇ ਵੀ ਹੈਗੇ ਸੁਖਵੀਰ, ਉਹ ਵੀ ਹੈਗੇ ਆ, ਉਹ ਹੈਗੇ ਆ।
ਨਹੀਂ ਦੀਦੀ, ਹੁਣ ਨਹੀਂ ਹੈਗੇ। ਹੈਗੇ?
ਆਹੋ ਆ, ਚੁੱਪ ਕਰ ਜਾ ਤੂੰ।
ਅੱਛਾ, ਚੱਲ ਠੀਕ ਆ ਫਿਰ, ਦੀਦੀ ਕਹਿੰਦੀ ਆ ਤਾਂ ਸ਼ਾਇਦ ਹੈਗੇ ਆ।
ਹੈਗੇ ਆ।
ਦੀਦੀ ਕਹਿੰਦੇ ਤਾਂ ਹੈਗੇ ਆ।
ਇਹ ਮੇਰੀ ਗੱਲ ਸੁਣੋ, ਆਪਾਂ ਨੇ ਦੁਕਾਨ ਕਰਨੀ ਕੱਪੜਿਆਂ ਦੀ, ਉਹ ਵਿਆਹ ਕਰ ਲਓ ਪਹਿਲਾਂ ਕੁੜੀ ਦਾ,
ਅੱਛਾ।
ਹਾਂ
ਠੀਕ ਹੈ ਨਾ? ਫਿਰ ਤੁਹਾਨੂੰ ਇੱਥੇ ਕੱਪੜੇ ਦੀ ਦੁਕਾਨ ਕਰ ਲੈਣੀ ਆਪਾਂ ਨੇ ਥੱਲੇ, ਬਾ ਆਪਣਾ ਜਦੇ ਪਸੰਦ ਕਰਕੇ ਆਪਣੇ ਲੈ ਗਈਆਂ ਜਦੇ,
ਹਾਂ,
ਹਾਏ ਓ ਮੇਰਾ ਰੱਬਾ, ਪਹਿਲਾਂ ਤਾਂ ਸਾਨੂੰ ਦਵਾ ਤਾਂ ਦੇ।
ਠੀਕ ਹੈ ਨਾ? ਗੱਲ ਸੁਣੋ, ਕਿਸੇ ਨੂੰ ਪੈਸੇ ਵਟਾਉਂਗੀਆਂ ਤੁਸੀਂ, ਸਗੋਂ ਆਪਣੀ ਦੁਕਾਨ ਪਰ ਪੈਸੇ ਵੱਟੋਗੇ ਫਿਰ।
ਬਸ ਰਹਿਣ ਦੇ, ਘਾਟਾ ਹੈ ਤੈਨੂੰ ਇਹਦੇ ਚ ਘਾਟਾ ਹੈ। ਅਸੀਂ ਆਪੇ ਸਵਾਈਆਂ ਦੇ ਲੈਣ ਕਿਸੇ ਨੇ ਆਉਣਾ ਨਹੀਂ ਸਾਤੇ।
ਆ ਜਿਹੜਾ ਜੋ ਵਧੀਆ ਲੱਗਿਆ ਚੱਲਦਾ ਜੀ ਕੋ।
ਉਹਦਾ ਇਹ ਸੁਖਵੀਰ, ਇਹ ਉਹਦਾ ਪਤਾ ਹੀ ਲੱਗਣਾ ਮੌਕੇ ਪਰ।
ਉਲਟਾ ਉਲਟਾ ਚੱਕੀ ਚ ਆ ਜਾਣਾ ਤੁਸੀਂ, ਸਵਾਈ ਵੀ ਦੇਣੀ ਪੈ ਕਰਨੀ ਆ। ਆਪੇ ਸਵਾਈ ਵੀ ਦੇਣੀ ਪੈਣੀ ਆ।
ਪਾਏ ਹੋਏ ਤੇ ਪਾਏ ਹੋਏ ਸੁਖਵੀਰ ਉਹ ਸੂਟ ਦੇ।
ਇਹਨਾਂ ਨੇ ਕੀ ਕਰਨਾ ਪਤਾ ਕੀ ਕਰਨਾ? ਮੈਂ ਕਿਤੇ ਇੱਧਰ ਉੱਧਰ ਗਿਆ ਵਾ ਨਾ, ਇਹਨੇ ਕਿਹਾ ਸੰਦੀਪ ਚੱਲ ਦੇਖ ਕੇ ਇਹ ਥੱਲੇ ਸਟਾਕ ਨਵਾਂ ਆਇਆ ਹੋਇਆ ਹੈ,
ਹਾਂ।
ਸੰਦੀਪ ਸੰਦੀਪ ਨੇ ਤਾਂ
ਚੱਲ ਉੱਧਰ ਨੂੰ ਕੁੰਡਾ ਖੋਲ ਕੇ ਅੰਦਰ। ਇਹਨੇ ਦੇਖੀ ਨਾ, ਆ ਦੀਦੀ ਆ ਵੀ ਸੋਹਣਾ ਲੱਗਦਾ, ਕਿਹੜੇ ਇੱਥੇ ਪਤਾ ਲੱਗਣਾ, ਚੱਕ ਕੇ ਕੱਚ 'ਚ ਫਸਾ ਕੇ ਨਿਕਲਿਆ ਕਰਨਾ।
ਚੱਕ ਕੇ ਖਮਾਣੋ ਨੂੰ ਲੈ ਜੀ।
ਹਾਏ ਰੱਬਾ।
ਹਾਂਜੀ।
ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।